ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਜਿਹੜਾ ਆਪਣਾ ਸ਼ਹਿਰ Malerkotla ਖਾਣ ਪੀਣ ਦੇ ਸ਼ੌਕੀਨਾਂ ਦਾ ਸ਼ਹਿਰ ਹੈ। ਇੱਥੇ ਵੈਜ ਕੀ, ਨਾਨ ਵੈਜ ਕੀ, ਲੋਕ ਬਹੁਤ ਚਾਅ ਨਾਲ ਖਾਂਦੇ ਨੇ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਆਪਣੇ ਸ਼ਹਿਰ ਦੇ ਵਿੱਚ ਨਾ ਬਹੁਤ ਕੁਆਲਿਟੀ ਦਾ ਜਿਹੜਾ ਮਾਲ ਮਿਲਦਾ। ਈਵਨ ਜਿਵੇਂ ਆਪਾਂ ਕਹਿ ਦਈਏ ਵੱਡੇ ਰੈਸਟੋਰੈਂਟ ਨੇ, ਉੱਥੇ ਤੁਹਾਨੂੰ ਬਹੁਤ ਜ਼ਿਆਦਾ ਪੈਸੇ ਲਾਉਣੇ ਪੈਂਦੇ ਨੇ, ਪਰ ਆਪਣੇ ਸ਼ਹਿਰ 'ਚ ਇਸ ਤਰ੍ਹਾਂ ਦੇ ਵੀ ਢਾਬੇ ਜਾਂ ਹੋਟਲ ਹੈਗੇ ਨੇ ਜਿੱਥੇ ਤੁਸੀਂ ਬਹੁਤ ਹੀ ਜੈਨੂਇਨ ਰੇਟਾਂ 'ਚ ਇੱਕ ਆਮ ਬੰਦਾ ਵੀ ਬਹੁਤ ਮਤਲਬ 5 ਸਟਾਰ ਹੋਟਲ ਵਰਗੀ ਰੋਟੀ ਖਾ ਸਕਦਾ। ਤੇ ਅੱਜ ਅਸੀਂ ਤੁਹਾਨੂੰ ਉਹੋ ਜਿਹੇ ਇੱਕ ਢਾਬੇ ਤੇ ਲੈ ਕੇ ਆਏ ਹਾਂ। ਨਾਮ ਦੇਖ ਲਓ ਜੀ, ਪਠਾਨ ਢਾਬਾ, ਜਿੱਥੇ ਤੁਹਾਨੂੰ ਇਹੋ ਜਿਹੀਆਂ ਜਿਹੀਆਂ ਆਈਟਮਾਂ ਮਿਲਦੀਆਂ ਨੇ ਜਿਹੜੀ ਅੱਜ ਤੋਂ ਪਹਿਲਾਂ ਤੁਸੀਂ ਇਹ ਵੀ ਸੁਣਿਆ ਨਹੀਂ ਹੋਣਾ ਵੀ ਆਪਣੇ ਸ਼ਹਿਰ 'ਚੋਂ ਮਿਲਦੀਆਂ ਵੀ ਨੇ। ਇੱਥੇ ਜੇ ਆਪਾਂ ਗੱਲ ਕਰੀਏ, ਮਤਲਬ ਸਵੇਰ ਤੋਂ ਨਾਸ਼ਤਾ ਹੀ ਇਹਨਾਂ ਦਾ ਸ਼ੁਰੂ ਹੋ ਜਾਂਦਾ ਤੇ ਉਹ ਆਈਟਮਾਂ ਤਿਆਰ ਕਰਦੇ ਨੇ ਵੀ ਲੋਕ ਖਾ ਕੇ ਉਂਗਲੀਆਂ ਚੱਟਦੇ ਰਹਿ ਜਾਂਦੇ ਨੇ, ਹਨਾ। ਤੇ ਹੁਣ ਆਪਾਂ ਜਿਹੜੇ ਇੱਥੋਂ ਦੇ ਓਨਰ ਨੇ ਅਬਦੁਲ ਹਕੀਮ ਸਾਹਿਬ, ਇਹਨਾਂ ਤੋਂ ਜਾਣਦੇ ਆ। ਤੇ ਬਾਈ ਜੀ, ਮਤਲਬ ਕਿਸ ਤਰ੍ਹਾਂ ਦਾ ਜਿਹੜਾ ਟੇਸਟ ਹੈ ਤੁਸੀਂ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹੋ?
ਟੇਸਟ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਅੱਬਾ ਜੀ ਦੀ 1976 ਦੀ ਸਟਾਰਟਿੰਗ ਆ, ਸੀਰੀ ਛੋਲੇ ਤੋਂ ਸਟਾਰਟਿੰਗ ਸੀ ਸਾਡੇ ਅੱਬਾ ਜੀ ਦੀ।
ਅੱਛਾ ਜੀ।
ਤੇ ਪਹਿਲਾਂ ਰੇਹੜੀ ਸੀ, ਰੇਹੜੀ ਤੋਂ ਸਾਨੇ ਦੁਕਾਨ ਲੱਤੀ, ਦੁਕਾਨ ਤੋਂ ਬਾਅਦ ਅਸੀਂ ਹੋਟਲ ਕਰਿਆ।
ਠੀਕ ਹੈ ਜੀ।
ਤੇ ਵਧੀਆ ਹੁਣ ਤੱਕ ਵਧੀਆ ਟੇਸਟ ਦਿੱਤਾ। ਸਾਡੇ ਸੀਰੀ ਛੋਲੇ ਤੋਂ ਸਟਾਰਟਿੰਗ ਆ। ਸੁਬਾਹ ਨੂੰ
ਮਤਲਬ ਫਾਦਰ ਸਾਹਿਬ ਨੇ ਸ਼ੀਰੀ ਛੋਲੇ ਦੀ ਜਿਹੜੀ ਹੈਗੀ ਰੇਹੜੀ ਤੋਂ ਸਟਾਰਟ ਕੀਤਾ।
ਰੇਹੜੀ ਤੋਂ ਸਟਾਰਟ ਕੀਤਾ ਜੀ ਫਾਦਰ ਸਾਹਿਬ ਨੇ।
ਅੱਛਾ ਜੀ।
ਤੇ ਸੁਬਾਹ ਨੂੰ 7 ਵਜੇ ਸਾਡਾ ਸਟਾਰਟ ਹੋ ਜਾਂਦਾ ਹੈ ਸੀਰੀ ਛੋਲੇ, 10-11 ਵਜੇ ਤੱਕ ਅਸੀਂ ਫ੍ਰੀ ਹੋ ਜਾਂਦੇ ਹਾਂ ਸੀਰੀ ਛੋਲੇ ਤੋਂ।
ਅੱਛਾ, ਮਤਲਬ ਇੰਨਾ ਲੋਕ ਪਸੰਦ ਕਰਦੇ ਨੇ।
ਇਹਨਾਂ ਲੋਕ ਪਸੰਦ ਆ, ਦੂਰੋਂ ਦੂਰੋਂ ਕਸਟਮਰ ਆਉਂਦੇ ਨੇ, ਧੂਰੀ, ਸੰਗਰੂਰ, ਨਾਭਾ, ਦੂਰੋਂ ਦੂਰੋਂ ਕਸਟਮਰ ਆਉਂਦੇ।
ਅੱਛਾ ਜੀ, ਮਤਲਬ ਸੀਰੀ ਛੋਲੇ ਸਿਰਫ ਟੇਸਟ ਕਰਨ ਆਉਂਦੇ ਨੇ।
ਹਾਂ, ਤੇ ਇੱਕ ਹੋਰ ਆ ਵੀ ਅਗਲਾ ਫੋਨ ਕਰ ਦਿੰਦਾ ਹੈ ਵੀ ਸਾਡੇ ਬੱਸ ਸਟੈਂਡ ਫੜਾਇਓ ਜਾ ਕੇ, ਬੱਸ ਅੱਡੇ ਨੂੰ ਅਸੀਂ ਆਪੇ ਲੈ ਜਾਵਾਂਗੇ।
ਹਾਂ, ਅੱਛਾ, ਮਤਲਬ ਇੰਨੇ ਤੁਹਾਡੇ ਟੇਸਟ ਦੇ ਫੈਨ ਨੇ।
ਬਹੁਤ ਕਸਟਮਰ ਇੱਜੇ ਨੇ ਵੀ ਜੇ ਕਹਿੰਦੇ ਇੰਨੇ ਟੇਸਟ ਦੇ ਫੈਨ ਨੇ, ਬਹੁਤ ਫੈਨ ਨੇ।
ਹੁਣ ਤੁਸੀਂ ਦੱਸ ਤਾਂ ਦਿੱਤਾ ਵੀ ਫੈਨ ਨੇ ਲੋਕ, ਸ਼ਹਿਰੋਂ ਵੀ ਬਹੁਤ ਲੋਕ ਖਾਣ ਆਉਂਦੇ ਹੋਣਗੇ ਆਪਣੇ ਸ਼ਹਿਰ ਦੇ।
ਹਾਂ, ਹਾਂਜੀ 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 ਹਾਂਜੀ।
ਫਿਰ ਤੁਸੀਂ ਕਰਦੇ ਕੀ ਹੋ ਜਾਂ ਕੀ ਪਾਉਂਦੇ ਹੋ ਆਈਟਮਾਂ ਦੇ ਵਿੱਚ?
ਆਈਟਮਾਂ ਵਿੱਚ ਸਾਡੇ ਫਾਦਰ ਸਾਹਿਬ ਨੇ ਆਪ ਹੀ ਖੜੇ ਮਸਾਲੇ ਅਸੀਂ ਆਪ ਹੀ ਲੈਂਦੇ ਹਾਂ, ਆਪ ਹੀ ਪੀਸਦੇ ਹਾਂ। ਵੀ ਇਹ ਨਹੀਂ ਇੱਕ ਚੀਜ਼ ਦਾ ਮਸਾਲਾ, ਸਭ ਦਾ ਬਿਰਿਆਨੀ ਦਾ ਅਲੱਗ ਮਸਾਲਾ ਹੁੰਦਾ ਹੈ, ਕੋਰਮੇ ਦਾ ਅਲੱਗ ਆ, ਛੋਲੇ ਦਾ ਸੀਰੀ ਛੋਲੇ ਦਾ ਅਲੱਗ ਆ, ਮਟਨ ਬਿਰਿਆਨੀ ਦਾ ਅਲੱਗ ਆ, ਸਭ ਦਾ ਅਲੱਗ-ਅਲੱਗ ਮਸਾਲਾ।
ਅੱਛਾ, ਮਤਲਬ ਆਪ ਹੀ ਮਸਾਲੇ ਤਿਆਰ ਕਰਦੇ ਹੋ,
ਹਾਂ, ਆਪ ਹੀ ਮਸਾਲੇ ਅਸੀਂ ਤਿਆਰ ਕਰਦੇ ਹਾਂ। ਸਾਡੇ ਫਾਦਰ ਸਾਹਿਬ ਨੇ ਸਾਨੂੰ ਦੱਸਿਆ ਹੈ, ਅਸੀਂ ਉਸ ਤਰ੍ਹਾਂ ਹੀ ਕਰਦੇ ਹਾਂ, ਠੀਕ ਹੈ।
ਉਸ ਤਰ੍ਹਾਂ ਹੀ ਕਰਦੇ ਆ। ਫਿਰ ਕਿਹੜੀ ਕਿਹੜੀ ਆਈਟਮ ਹੈ ਜਿਹੜੀ ਆਪਣੇ ਹੋਟਲ ਤੇ ਮਿਲਦੀ ਹੈ?
ਆਪਣੇ ਹੋਟਲ ਦੇ ਸੁਬਾਹ ਨੂੰ ਸਟਾਰਟਿੰਗ ਹੋਈ ਹੈ ਨਾਸ਼ਤੇ ਤੋਂ ਚਿਕਨ ਬਿਰਿਆਨੀ ਤੇ ਸਰੀ ਵਾਲੇ ਛੋਲੇ ਮਿਲ ਜਾਂਦੇ ਨੇ ਆਪਣੇ ਕੋਲੇ।
ਦਿਖਾਈ ਵੀ ਚੱਲੋ ਨਾਲ ਦੀ ਨਾਲ।
ਤੇ ਇਹ ਹੋ ਗਿਆ ਚਿਕਨ, ਇਹ ਆਪਣੇ ਸਰੀ ਛੋਲੇ ਹੋ ਗਏ, ਖਤਮ ਹੋ ਗਏ ਇਸ ਟਾਈਮ।
ਅੱਛਾ ਜੀ, ਕਰੋ ਜੀ, ਮਾਰੋ ਨਿਗਾਹ, ਸ੍ਰੀ ਛੋਲਿਆਂ ਤੇ ਮਾਰ ਲਓ ਨਿਗਾਹ।
ਹਾਂ, ਇਹ ਆਪਣੇ ਸਰੀ ਛੋਲੇ ਆਪਣੇ ਕੋਲ ਖਤਮ ਹੋ ਗਏ, 11 ਵਜੇ ਤੱਕ ਲਾਸਟ ਹੁੰਦੇ ਨੇ। ਤੇ ਚਿਕਨ ਹੁੰਦਾ, ਚਿਕਨ ਬਿਰਿਆਨੀ ਹੁੰਦੀ ਆ ਆਪਣੇ ਕੋਲੇ।
11 ਵਜੇ ਤੱਕ ਹੁੰਦੇ ਨੇ। ਅੱਛਾ ਜੀ, ਚਿਕਨ ਬਿਰਿਆਨੀ ਵੀ ਮਿਲਦੀ ਹੈ ਤੇ ਮਟਨ ਬਿਰਿਆਨੀ ਵੀ ਹੈ।
ਇਹ ਲਓ ਹਾਂ, ਚਿਕਨ ਬਿਰਿਆਨੀ ਮਿਲਦੀ ਆ, ਮਟਨ ਬਿਰਿਆਨੀ ਮਿਲਦੀ ਆ ਆਪਣੇ ਕੋਲ, ਹਰ ਇੱਕ ਤਰ੍ਹਾਂ ਦੀ ਬਿਰਿਆਨੀ ਆਪਣੇ ਕੋਲ।
ਠੀਕ ਹੈ, ਮਤਲਬ ਬਿਰਿਆਨੀ ਤਾਂ ਖਾਸ ਤੌਰ ਤੇ ਲੋਕ ਫੈਨ ਨੇ।
ਠੀਕ ਆ।
ਤੇ ਬਿਰਿਆਨੀ ਦੇ ਜੇ ਰੇਟ ਦੀ ਗੱਲ ਕਰੀਏ, ਕੀ ਰੇਟ ਕੀ ਹੈ?
ਹਾਂ, ਤੇ ਜਿਹੜੀ ਚਿਕਨ ਬਿਰਿਆਨੀ ਦਾ ਰੇਟ ਆ, ਆਪਾਂ 160 ਰੁਪਏ ਕਿਲੋ ਦਿੰਦੇ ਹਾਂ। ਹਾਂ, ਜੈਨੂਅਨ ਰੇਟ ਆ, ਕੋਈ ਐਡੀ ਬੜੀ ਨਹੀਂ, ਮੀਡੀਅਮ ਰੇਟ ਆ, ਜੈਨੂਅਨ ਰੇਟ ਆ, Genuine rate.
ਅੱਛਾ, ਠੀਕ ਹੈ, ਮਤਲਬ ਜੈਨੂਇਨ ਰੇਟ ਹੈ। Mutton biryani ਵੀ ਮਿਲਦੀ ਹੈ।
ਮਟਨ ਬਿਰਿਆਨੀ ਵੀ ਹੁੰਦੀ ਆ, ਮਟਨ ਬਿਰਿਆਨੀ ਵੀ ਆਪਾਂ ਬਣਾਉਂਦੇ ਆ।
ਓਕੇ।
ਹਾਂ,
ਤੇ ਇੱਕ ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਟੇਸਟ ਹੈ ਨਾ, ਲੋਕ ਪਸੰਦ ਕਰਦੇ ਨੇ, ਖਾਸ ਤੌਰ ਤੇ ਮੈਂ ਦੇਖ ਰਿਹਾ ਜਿਹੜੀਆਂ ਆਹ ਦੇਗਾਂ ਹੁੰਦੀਆਂ ਨੇ, ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਨਾ ਟੇਸਟ ਬਣਾਉਣ 'ਚ।
ਹਾਂਜੀ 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 ਹਾਂ ਹਾਂ। ਅਸੀਂ ਅਕਸਰ ਮੇਰੇ ਅੱਬਾ ਜੀ ਵੀ ਬਣਾਉਂਦੇ ਸੀ ਦੇਗ ਦੇ ਵਿੱਚ, ਉਹਨਾਂ ਦੇ ਗੁਜ਼ਰਨ ਤੋਂ ਬਾਅਦ ਅਸੀਂ ਵੀ ਦੇਗ 'ਚ ਹੀ ਬਣਾਉਂਦੇ ਹਾਂ। ਸਾਡੇ ਤਾਂਬੇ ਦੇ ਦੇਗ ਰੱਖੇ ਹੋਏ ਨੇ, ਚਾਰ ਪੰਜ ਸਾਡੇ ਕੋਲ ਤਾਂਬੇ ਦੇ ਦੇਗ ਨੇ ਜੇ ਸ਼ੁਰੂ ਤੋਂ ਅਸੀਂ ਇਹਨਾਂ 'ਚ ਹੀ ਬਣਾਉਂਦੇ ਹਾਂ।
ਅੱਛਾ ਅੱਛਾ, ਮਤਲਬ ਸਾਰੀਆਂ ਆਈਟਮਾਂ ਇਹਨਾਂ 'ਚ ਤਿਆਰ ਕਰਦੇ ਆ।
ਸਾਰੀ ਆਈਟਮ ਇਹਨਾਂ 'ਚ ਹੀ ਤਿਆਰ ਕਰਦੇ ਹਾਂ, ਸ਼ੁਰੂ ਤੋਂ ਹੀ।
ਤੇ ਫਿਰ ਮਤਲਬ ਕਿੰਨੇ ਕੁ ਵਜੇ ਤੱਕ ਚੱਲਦਾ? ਜਿਵੇਂ ਆਪਣਾ ਹੈਗਾ ਪਹਿਲਾਂ ਸਵੇਰੇ ਤੁਸੀਂ ਦੱਸਤਾ ਵੀ ਸ਼ੀਰੀ ਛੋਲੇ ਲੱਗ ਗਏ, ਬਿਰਿਆਨੀ ਚੱਲ ਪਈ।
ਸ੍ਰੀ ਛੋਲੇ ਲੱਗੇ ਸੁਬਾਹ ਨੂੰ। ਹਾਂ, ਸੁਬਾਹ ਨੂੰ 7 ਵਜੇ ਸਟਾਰਟ ਹੋ ਜਾਂਦਾ ਜੀ।
ਅੱਛਾ ਜੀ,
7 ਵਜੇ ਤੋਂ ਬਾਅਦ 11, 10-11 ਵਜੇ ਤੋਂ ਬਾਅਦ ਚਿਕਨ ਬਿਰਿਆਨੀ।
ਠੀਕ ਹੈ।
ਚਿਕਨ ਬਿਰਿਆਨੀ ਲੱਗ ਜਾਂਦੀ ਹੈ, ਮਟਨ ਬਿਰਿਆਨੀ ਹੋ ਜਾਂਦੀ ਹੈ।
ਠੀਕ ਹੈ ਜੀ।
ਤੇ ਆਪਣੇ ਕੋਲ ਪੇਟੀ ਹੁੰਦੀ ਹੈ, ਕੀਮਾ ਹੁੰਦਾ ਹੈ, ਗੋਸ਼ਤ ਹੁੰਦਾ ਹੈ।
ਆਹ ਵੀ ਦਿਖਾ ਦਿਓ ਇਹਨਾਂ ਭਾਂਡਿਆਂ 'ਚ ਕੀ ਰੱਖਿਆ ਹੋਇਆ।
ਹਾਂ ਲਓ, ਇਹ ਆਪਣਾ ਪੇਟੀ ਆ, ਇਹ ਵੀ ਖਤਮ ਹੋ ਚੁੱਕੀ ਆ ਆਪਣੀ, ਥੋੜੀ ਰਹਿ ਗਈ ਬਸ।
ਅੱਛਾ ਜੀ। ਇਹ ਜਿਵੇਂ ਇਹਦੇ 'ਚ ਪੇਟੀ ਆ ਗਈ, ਨਲਕੀਆਂ ਆ ਗਈਆਂ, ਹਨਾ?
ਹਾਂ, ਇਹ ਵੀ ਮਾਲ ਖਤਮ ਆ। ਇਹ ਪੇਟੀ ਹੋ ਗਈ, ਹਾਂ, ਇਹ ਵੀ ਕਲੇਜੀ ਆ, ਬਹੁਤ ਵਧੀਆ, ਐਨ ਵਧੀਆ ਲਾਜਵਾਬ ਦਿੰਦੇ ਆ।
ਇਹ ਵੀ ਚੀਜ਼ ਬਹੁਤ ਖਾਣ 'ਚ ਬਹੁਤ ਜ਼ਾਇਕੇਦਾਰ ਵੀ ਹੈ।
ਇਹ ਮੁਰਗਾ ਆ ਗਿਆ ਹੈ।
ਅੱਛਾ, ਜਿਹੜਾ ਆਪਾਂ ਕਹਿ ਰਹੇ ਆ ਬਟਰ ਚਿਕਨ ਆ ਗਿਆ,
ਹਾਂ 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 ਹਾਂ, ਨਾ ਇਹ ਨੋਰਮਲ ਰੇਟ ਆ ਇਹ।
ਨਾਰਮਲ ਰੇਟ ਆ।
ਹਾਂ, ਬਾਕੀ ਹੋਰ ਗ੍ਰੇਵੀ ਵਾਲਾ ਜਿਹੜਾ ਤਿਆਰ ਕਰਦੇ ਹਾਂ ਅਸੀਂ, ਮਤਲਬ ਵੀ ਅੰਦਰ ਕੋਈ ਆ ਜਾਂਦਾ ਉਹਨਾਂ ਨੂੰ ਦੇਣ ਵਾਸਤੇ।
ਠੀਕ ਹੈ ਜੀ, ਠੀਕ ਹੈ, ਉਹਨਾਂ ਨੂੰ ਦੇਣ ਵਾਸਤੇ।
ਹਾਂ,
ਠੀਕ ਹੈ, ਮਤਲਬ ਇਹ ਆਈਟਮਾਂ ਹੁੰਦੀਆਂ ਨੇ। ਇਹ ਤੋਂ ਬਾਅਦ ਫਿਰ ਦੁਪਹਿਰ ਤੱਕ ਇਹੀ ਚੱਲਦਾ,
ਦੁਪਹਿਰ ਤੋਂ ਘਰੇ ਹੀ ਚੱਲਦਾ ਸਾਡੇ 2 ਵਜੇ ਤੱਕ। 2 ਵਜੇ ਤੋਂ ਬਾਅਦ ਸਾਡੇ ਕੋਲ tandoori chicken, butter chicken, chilli chicken fry ਤੇ ਤੰਦੂਰੀ ਰੋਟੀ ਤੇ ਹੋਰ ਚੰਗੇਜੀ, ਆਪਣੇ ਕੋਲ ਕਈ ਆਈਟਮਾਂ ਨੇ ਜੀ।
ਮਤਲਬ ਸਾਰੀਆਂ ਤਰ੍ਹਾਂ ਦੀਆਂ ਜਿਹੜੀਆਂ ਚਿਕਨ ਦੀਆਂ ਆਈਟਮਾਂ ਨੇ।
ਹਾਂ, 10-11 ਵਜੇ ਤੱਕ, 11 ਵਜੇ ਤੱਕ ਆਪਣਾ ਹੋਟਲ ਖੁੱਲ੍ਹਾ ਹੁੰਦਾ।
ਓਕੇ, ਜਦ ਤੱਕ ਇਹੀ ਆਈਟਮਾਂ ਚੱਲਦੀਆਂ ਨੇ।
ਹਾਂ, ਜਦ ਤੱਕ ਇਹੀ ਆਈਟਮਾਂ।
ਠੀਕ ਹੈ, ਤੇ ਫਿਰ ਤੁਸੀਂ ਕਹਿੰਦੇ ਹੋ ਜਿਵੇਂ ਸਵੇਰੇ 7 ਵਜੇ ਤੁਸੀਂ ਸ਼ੁਰੂ ਕਰ ਲੈਂਦੇ ਹੋ, 11 ਵਜੇ ਤੱਕ ਲੱਗੇ ਰਹਿੰਦੇ ਹੋ, ਫਿਰ ਪ੍ਰੈਪਰੇਸ਼ਨ ਤਿਆਰ ਕਿਹੜੇ ਵੇਲੇ ਕਰਦੇ ਹੋ?
ਹਾਂ, ਪ੍ਰੈਪਰੇਸ਼ਨ ਸੋਨ 3:30 ਵਜੇ ਲੱਗ ਜਾਂਦੇ, 3:30 4 ਵਜੇ ਲੱਗ ਜਾਂਦੇ ਆ, 7-8 ਘੰਟੇ ਲੱਗ ਹੀ ਜਾਂਦੇ ਨੇ ਬਣਾਉਣ ਨੂੰ ਪ੍ਰੋਪਰ।
ਅੱਛਾ, ਓਕੇ
ਹਾਂ, ਨਾਲ ਦੀ ਨਾਲ ਬਣੀ ਜਾਂਦੇ ਆ ਬਸ।
ਓਕੇ, ਮਤਲਬ ਨਾਲ ਦੀ ਨਾਲ ਬਣੀ ਜਾਂਦੇ ਆ ਨਾ ਆਈਟਮਾਂ। ਅੱਛਾ, ਦੇਗ ਦੇ ਵਿੱਚ ਤਾਂ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਆਪਾਂ ਆਂਚ ਵੀ ਬਾਹਲੀ ਤੇਜ਼ ਨਹੀਂ ਕਰ ਸਕਦੇ, ਹਨਾ?
ਨਹੀਂ ਨਹੀਂ, ਮੀਡੀਅਮ ਆਂਚ, ਦੇਗ ਦੇ ਵਿੱਚ ਵੱਧ ਆਂਚ ਕਰਾਂਗੇ, ਮਿੱਠੀਆਂ ਵਾਸਤੇ ਬਣਦਾ।
ਹਾਂ,
ਸਾਡੇ ਕੋਲੇ ਮਟਨ ਕੀਮਾ,
ਕੀ ਆਈਟਮ ਹੈ?
ਕੀਮਾ ਮਟਰ, ਕੀਮਾ ਮਟਰ ਜਿਹੜੀ ਸਾਡੇ ਕੋਲ ਸ਼ਹਿਰ 'ਚ, ਹਾਂ, ਕੀਮਾ ਪਾਇਆ ਹੁੰਦਾ, ਬਹੁਤ ਫੇਮਸ ਆ ਇਹ।
ਕੀਮਾ ਮਟਰ। ਅੱਛਾ ਜੀ, ਮਤਲਬ ਮਟਰ ਪਾਏ ਹੁੰਦੇ ਨੇ ਵਿੱਚ, ਕੀਮਾ ਪਾਇਆ ਹੁੰਦਾ। ਕੀਮਾ।
ਇਹ ਸਾਡੀ ਮਦਰ ਬਣਾਉਂਦੀ ਆ, ਸਾਡੀ ਅੰਮੀ ਇਹ ਤਿਆਰ ਕਰਕੇ ਦਿੰਦੀ ਆ ਘਰੋਂ ਸਾਨੂੰ ਸਪੈਸ਼ਲ।
ਅੱਛਾ, ਅੱਛਾ, ਮਤਲਬ ਇਹ ਜਾਣ ਸਮਝੋ ਵੀ ਘਰ ਵਰਗਾ ਟੇਸਟ ਹੁੰਦਾ।
ਹਾਂ ਹਾਂ, ਘਰ ਵਾਲੇ ਸਾਡੀ ਅੰਮੀ ਦਾ ਤਿਆਰ ਕਰਿਆ ਹੁੰਦਾ ਸਪੈਸ਼ਲ ਇਹ।
ਅੱਛਾ, ਤੇ ਫਿਰ ਇਹ ਇੱਕ ਸਾਰੇ ਦਿਹਾੜੀ ਮਿਲਦੀ ਆ?
ਇਹ ਸਾਰੀ ਦਿਹਾੜੀ ਮਿਲ ਜਾਂਦੀ ਹੈ ਗਾਹਕ ਦੇ ਉੱਪਰ, ਪਰ ਸਾਡੀ ਤਾਂ ਵਾਧੂ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਵੀ ਰਾਤ ਤੱਕ ਰੱਖੀਏ, ਮਗਰ ਕਸਟਮਰ ਹੀ ਅੱਲਾ ਚਾਹੇ ਇੰਨਾ ਹੈ ਵੀ ਰੁਕਦਾ ਨਹੀਂ, ਦੁਪਹਿਰ ਨਹੀਂ ਖਤਮ ਹੋ ਜਾਂਦਾ।
ਰਾਤ ਤੱਕ ਰੱਖੀ ਹੈ ਜੀ, ਰੁਕਦਾ ਨਹੀਂ ਹੈਗਾ। ਇਹਦੇ ਵਿੱਚ ਫਿਰ ਕੀਮਾ ਮਟਨ ਵਾਲਾ ਹੁੰਦਾ?
ਮਟਨ ਵਾਲਾ ਕੀਮਾ ਹੁੰਦਾ, ਮਟਰ ਪਾਏ ਹੁੰਦੇ ਨੇ, ਵਧੀਆ ਤਰੀਕੇ ਦਾ ਗੋਸ਼ਤ ਹੁੰਦਾ, ਆਪ ਬੈਠ ਕੇ ਤਿਆਰ ਕਰਾਉਂਦੇ ਗੋਸ਼ਤ ਅਸੀਂ ਵੀ ਆਪ ਲੈ ਕੇ ਆਉਂਦੇ ਗੋਸ਼ਤ ਦੀ ਗੱਲ ਨਹੀਂ।
ਹੂੰ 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 ਆ ਇੱਕ ਇਹੀ ਚੀਜ਼ ਮੈਂ ਤੁਹਾਨੂੰ ਪੁੱਛਣ ਲੱਗਿਆ ਸੀ, ਜਿਹੜਾ ਆਪਣੇ ਕੋਲੇ ਮਟਨ ਹੁੰਦਾ ਜਾਂ ਆਪਾਂ ਕਹਿ ਦਈਏ ਚਿਕਨ ਹੁੰਦਾ, ਫਿਰ ਆਪਣਾ ਡੇਲੀ ਡੇਲੀ ਆਉਂਦਾ,
ਹਾਂਜੀ ਹਾਂਜੀ ਹਾਂਜੀ, ਚਿਕਨ ਡੇਲੀ ਡੇਲੀ ਜਿੰਨਾ ਸਾਡੇ ਕੋਲ ਲੱਗਦਾ ਉਨੇ। ਇਹ ਨਹੀਂ ਵੀ ਅੱਧਾ ਕਿਲੋ ਅੱਜ ਬਚ ਗਿਆ ਅੱਧਾ ਕਿਲੋ ਕਰਨਾ, ਉਹ ਪ੍ਰੋਪਰ ਜਿੰਨਾ ਹੋ ਜਾਂਦਾ ਖਤਮ ਕਰਕੇ ਫਿਨਿਸ਼ ਕਰਕੇ ਸਾਨੇ ਜਾਣਾ ਹੀ ਜਾਣਾ ਰਾਤ।
ਮਤਲਬ ਜਿੰਨਾ ਆ ਗਿਆ ਉਹ ਫਿਨਿਸ਼ ਕਰਕੇ ਜਾਣਾ। ਤੇ ਅਗਰ ਆਪਾਂ ਫਿਰ ਰੇਟਸ ਦੀ ਗੱਲ ਕਰ ਲਈਏ, ਸਾਨੂੰ ਰੇਟ ਵੀ ਜਾਣਕਾਰੀ ਦੇ ਦਿਓ ਫਿਰ ਸਾਰਿਆਂ ਦੀ।
ਆਪਣੇ ਕੋਲ ਚਿਕਨ ਬਿਰਿਆਨੀ ਹੈ 160 ਰੁਪਏ ਕਿਲੋ, 160 ਦੀ ਕਿਲੋ ਚਿਕਨ ਬਿਰਿਆਨੀ।
ਅੱਛਾ, 160 ਦੀ ਕਿਲੋ ਲੱਗਦੀ ਹੈ। ਠੀਕ ਹੈ ਜੀ। ਹੂੰ ਹੂੰ ਹੂੰ
ਤੇ ਆਪਣੇ ਕੋਲ ਪੇਟੀ ਹੋ ਗਈ ਭੁੰਨਵੀਂ, ਭੁੰਨ ਕੇ ਐਨ ਭੁੰਨ ਕੇ ਲੱਜਤਦਾਰ ਬਿਹਤਰੀਨ 100 ਰੁਪਏ ਦੀ ਹਾਫ ਪਲੇਟ ਦੀ, 100 ਦੀ ਹਾਫ ਪਲੇਟ।
ਠੀਕ ਹੈ, ਓਕੇ। ਲੱਗ 100 ਰੁਪਏ ਦੀ ਹਾਫ ਹੋ। ਠੀਕ ਹੈ ਜੀ।
ਤੇ ਆਪਣੇ ਕੋਲ ਮੁਰਗਾ ਆ ਗਿਆ,
ਜਿਹੜਾ ਤਰੀ ਵਾਲਾ ਮੁਰਗਾ ਲੋਕ ਬਹੁਤ ਸ਼ੌਕੀਨ ਨੇ,
ਤਰੀ ਵਾਲਾ ਮੁਰਗਾ, ਇਹ ਵੀ ਹਾਂ ਬਹੁਤ ਸ਼ੌਕੀਨ, ਭੁੰਨ ਕੇ ਦਿੰਦੇ ਆ ਜੀ, ਗੱਲ ਨਹੀਂ, ਦੁੱਧ ਦੁੱਧ ਦਹੀਂ ਦੁਹੀਂ ਵਧੀਆ ਪਾ ਦਿੰਦਾ, ਕਰੀਮ ਪਾਈ ਜਾਂਦੀ ਸਾਡੀ। ਤੇ ਇਹਦੀ ਵੀ 100 ਪੂਰੀ ਲੱਜਤਦਾਰ ਰੀਝ ਨਾਲ ਤਿਆਰ ਕਰਕੇ ਦਿੰਦੇ ਆ ਜੀ, ਗੱਲ ਨਹੀਂ ਵੀ ਐਂ ਛੱਡਤਾ ਪਾ ਤਾ ਦੇ ਤਾ ਨਾ, ਵਧੀਆ ਤਰੀਕੇ ਨਾਲ ਭੁੰਨ ਕੇ।
ਮਤਲਬ ਗ੍ਰੇਵੀ ਐਨ ਪੂਰੀ ਰੀਝ ਨਾਲ ਤਿਆਰ ਕੀਤੀ ਹੁੰਦੀ ਆ। ਹਾਂ ਹਾਂ, ਇਹਦਾ ਕੀ ਪ੍ਰਾਈਸ ਹੈ?
ਇਹਦਾ ਵੀ 100 ਰੁਪਏ ਹਾਫ ਪਲੇਟ, ਹਾਫ ਪਲੇਟ।
100 ਰੁਪਏ ਪ੍ਰਾਈਸ ਹੈ। ਠੀਕ ਹੈ। ਤੇ ਜਿਹੜੀ ਹਾਂ,
ਤੇ ਆਪਣੇ ਕੋਲ ਸਰੀ ਛੋਲੇ ਹੁੰਦੇ ਨੇ, ਇਹ 60 ਦੀ ਹਾਫ ਪਲੇਟ, ਇਹਦਾ ਖਤਮ ਹੋ ਗਏ ਨਹੀਂ, ਸੁਬਾਹ ਅੰਦਰ ਵਧੀਆ ਹੁੰਦਾ ਹੈ।
ਠੀਕ ਹੈ ਜੀ।
ਤੇ 60 ਦੀ ਪਲੇਟ ਹੁੰਦੀ ਆ ਆਪਣੇ ਕੋਲ।
ਤੇ ਇੱਕ ਮੇਰੇ ਉਹ ਨਿਗਾਹ ਪਈ ਜਾਂਦਾ, ਉਹ ਦੇਖ ਜੀ,
ਉਹ ਆਪਣਾ ਨਾ ਕੀ ਨਾਮ ਹੈ, ਪਲੋ ਹੁੰਦਾ ਗੋਸ਼ਤ ਵਾਲੇ ਚਾਵਲ, ਗੋਸ਼ਤ ਵਾਲੇ ਚਾਵਲ,
ਗੋਸ਼ਤ ਵਾਲੇ ਚਾਵਲ। ਠੀਕ ਹੈ, ਉਹ ਵੀ ਮਿਲਦੇ ਨੇ। ਉਹਦੀ ਕਿੰਨੇ ਦੀ ਹੈਗੀ ਆ ਜਿਹੜੀ ਆਪਾਂ ਗੱਲ ਕਰ ਲਈ?
ਉਹਦੀ ਪਲੇਟ ਹੈਗੀ 60 ਦੀ ਬਾਈ, ਪਲੇਟ 60 ਦੀ।
ਪਲੇਟ 60 ਦੀ।
ਜੇ ਕਿਲੋ ਦਾ ਹਿਸਾਬ ਹੁੰਦਾ 200 ਰੁਪਏ ਕਿਲੋ।
ਇੱਥੇ ਜਿਹੜੇ ਕਸਟਮਰ ਆਏ ਨੇ ਉਹਨਾਂ ਤੋਂ ਜਾਣਦੇ ਆ ਵੀ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਦਾ ਇਹਨਾਂ ਦਾ ਟੇਸਟ। ਤੇ ਬਾਈ 2 ਮਿੰਟ ਲੈ ਲਈਏ ਤੁਹਾਡੇ?
ਹਾਂ ਸਰ ਜੀ, ਰੁਕੋ।
ਤੇ ਤੁਸੀਂ ਪਠਾਨ ਢਾਬੇ ਤੇ ਆਏ ਹੋ ਤੇ ਕਿਹੜੀ ਆਈਟਮ ਟੇਸਟ ਕਰ ਰਹੇ ਹੋ?
ਅਸੀਂ ਖਾ ਰਹੇ ਹਾਂ ਮਟਨ ਕੀਮਾ ਜੀ।
ਮਟਨ ਕੀਮਾ।
ਹਾਂ ਸਰ ਜੀ।
ਮਤਲਬ ਕਿਵੇਂ ਦਾ ਲੱਗਦਾ ਇਹਨਾਂ ਦਾ ਟੇਸਟ?
ਇਹਨਾਂ ਜੀ ਬਹੁਤ ਬਹੁਤ ਵਧੀਆ, ਮੈਂ ਆਈ ਗੱਲ ਨਹੀਂ, ਮੈਨੂੰ ਆਪ ਨੂੰ 15 ਸਾਲ ਹੋ ਗਏ ਖਾਂਦੇ ਨੂੰ। ਇਹ ਤੋਂ ਲੱਗਦਾ ਮੈਂ ਪਹਿਲਾਂ ਸਕੂਲੇ ਜਾਂਦਾ ਸੀ, ਸਕੂਲੇ ਜਾਂਦੇ ਇਹਨਾਂ ਫਾਦਰ ਸਾਹਿਬ ਕੋਲ ਆਉਂਦੇ ਸੀਗੇ, ਇਹਨਾਂ ਦੇ ਫਾਦਰ ਸਾਹਿਬ ਕੋਲ ਜਾਂਦੇ ਸੀਗੇ।
ਹੂੰ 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 ਹੂੰ
ਉਸ ਤੋਂ ਬਾਅਦ ਕੰਮ ਕਰ ਯਾਨੀ ਕਿ ਸਾਰੇ ਸ਼ੁਰੂ ਤੋਂ ਇੱਥੇ ਹੀ ਖਾ ਰਹੇ ਹਾਂ।
ਇੱਥੇ ਹੀ ਖਾ ਰਹੇ ਹੋ ਮਤਲਬ?
ਪੂਰੇ ਮਲੇਰਕੋਟਲੇ 'ਚ ਮੈਨੂੰ ਹੋਰ ਕਿਤੇ ਪਸੰਦ ਹੀ ਹੈ ਨਹੀਂ ਜੀ। ਇਹਨਾਂ ਦਾ ਤਾਂ ਖਾਂਦੇ ਆ, ਇੱਥੋਂ ਹੀ ਖਾਵਾਂਗੇ ਜੀ।
ਇਹ ਆਪਾਂ ਇੱਕ ਬਿਰਿਆਨੀ ਟੇਸਟ ਕਰਦਾ ਤੇ ਆਪਣਾ ਚਿਕਨ ਦੇ ਵਿੱਚ ਮੈਨੂੰ ਕ੍ਰਿਸਪੀ ਸੀਗਾ ਭੁੰਨਾ ਵਧੀਆ ਲੱਗਦਾ ਤੇ ਉਹ ਮੈਂ ਖਾਂਦਾ। ਤੇ ਆਪਣਾ ਟੇਸਟ ਇਹਨਾਂ ਦਾ ਸਭ ਤੋਂ ਲਾਜਵਾਬ ਟੇਸਟ ਹੈ ਹੁਣ ਤੱਕ ਦਾ, ਮਤਲਬ ਇੱਕ ਤਾਂ ਰੇਟ ਦੇ ਅਕੋਰਡਿੰਗ ਵੀ ਔਰ ਸਫਾਈ ਦੇ ਅਕੋਰਡਿੰਗ ਵੀ, ਔਰ ਇੰਨਾ ਕੁ ਟੇਸਟ ਵਧੀਆ, ਮਤਲਬ ਕਿ ਮੇਰੇ ਬਜਟ ਦੇ ਹਿਸਾਬ ਨਾਲ ਮੈਨੂੰ ਸਭ ਤੋਂ ਬੈਸਟ ਲੱਗਦਾ।
ਹੂੰ ਹੂੰ ਹੂੰ
ਔਰ ਮੇਰਾ ਯਾਨੀ ਕਿ ਮੇਰੇ ਦੋਸਤ ਆ ਜਿੰਨੇ ਵੀ, ਉਹਨਾਂ ਨੂੰ ਉਹ ਸਾਰਿਆਂ ਨੂੰ ਉਰੇ ਲੈ ਕੇ ਆਉਣਾ, ਨਾਈਟ ਦਾ ਵੀ ਔਰ ਦਿਨ ਦਾ ਵੀ। ਜਿਵੇਂ ਹੁੰਦਾ ਨਾ ਖਾਣਾ ਹੁੰਦਾ, ਜਿਵੇਂ ਨਾ ਦੁੱਧ ਵਾਲਾ ਚਿਕਨ ਬਣਾਉਂਦੇ ਆ ਆਪਣੇ, ਇਹ ਬਹੁਤ ਲਾਜਵਾਬ ਹੁੰਦਾ, ਯਾਨੀ ਕਿ ਉਹਦੇ ਦੁੱਧ ਮਿਕਸ ਕਰਕੇ ਦਿੰਦੇ ਆ।
ਹੂੰ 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 ਅੱਛਾ।
ਰੇਟ ਦੇ ਮੁਤਾਬਿਕ ਆਪਾਂ ਕਹਿੰਦੇ ਆ ਕਿ ਬਾਹਰ ਜਿਵੇਂ ਆਪਾਂ ਹਾਫ ਪਲੇਟ ਫੁੱਲ ਪਲੇਟ ਚੱਲਦੀ ਹੈ ਨਾ, ਉਰੇ ਆਪਾਂ ਕਿਲੋ ਦੇ ਹਿਸਾਬ ਨਾਲ ਵੀ ਲੈ ਸਕਦੇ ਆ, ਜਿਵੇਂ ਅੱਧਾ ਕਿਲੋ ਪਾਈਆ ਹੋ ਗਿਆ ਹਨਾ, ਸਾਰਾ ਪਰਚੇਜ਼ ਕਰ ਸਕਦੇ ਆ, ਕੋਈ ਇਸ਼ੂ ਕੋਈ।
ਅੱਛਾ, ਮਤਲਬ ਜਿਹੜੀ ਇਹਨਾਂ ਦੀ ਜੇ ਕੁਆਂਟੀਟੀ ਦੀ ਆਪਾਂ ਗੱਲ ਕਰ ਲਈਏ, ਉਹ ਵੀ ਜ਼ਿਆਦਾ ਹੁੰਦੀ ਆ ਆਮ ਨਾਲੋਂ।
ਹਾਂਜੀ, ਇਹਨਾਂ ਦੀ ਕੁਆਂਟੀਟੀ ਜ਼ਿਆਦਾ। 30 ਰੁਪਏ ਦੇ ਵਿੱਚ ਅਗਰ ਤੁਸੀਂ 60 ਰੁਪਏ ਦੇ ਵਿੱਚ ਚੌਲ ਛੋਲੇ ਖਾਂਦੇ ਹੋ ਵਗੈਰਾ, ਮਤਲਬ ਫੁੱਲ ਰੱਜ ਕੇ ਬੰਦਾ ਹੋ ਜਾਂਦਾ ਕਿ ਰੱਜ ਗਿਆ ਯਾਰ ਹੁਣ ਤਾਂ ਬਸ ਬਹੁਤ।
ਰਾਜੇ ਗਿਆ। ਕੀ ਟੇਸਟ ਕਰ ਰਹੇ ਹੋ ਅੱਜ?
ਚਿਕਨ ਮੰਗਾਇਆ ਜੀ, ਬਟਰ ਚਿਕਨ ਤੇ ਕੀਮਾ ਮੰਗਾਇਆ ਜੀ ਗੋਸ਼ਤ ਬੱਕਰੇ ਦਾ।
ਅੱਛਾ, ਤੇ ਅੱਛਾ, ਬੱਕਰੇ ਦਾ ਕੀਮਾ ਲਵਾਇਆ।
ਹਾਂਜੀ,
ਤੇ ਕਿਵੇਂ ਦਾ ਲੱਗਦਾ ਇਹਨਾਂ ਦਾ ਟੇਸਟ?
ਟੇਸਟ ਬਹੁਤ ਵਧੀਆ ਜੀ ਉਰੇ। ਅਸੀਂ ਬਚਪਨ ਤੋਂ ਹੀ ਆ ਰਹੇ ਹਾਂ ਇਹਨਾਂ ਦਾ, ਬਹੁਤ ਖਾਂਦੇ ਸੀਗੇ।
ਹੂੰ ਅੱਛਾ ਜੀ।
ਹਾਂਜੀ, ਅਸੀਂ ਬਚਪਨ ਤੋਂ ਹੀ ਆ ਰਹੇ ਹਾਂ।
ਤੇ ਕੀ ਚੀਜ਼ ਇਹਨਾਂ ਦੀ ਜਿਹੜੀ ਇੱਥੇ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ?
ਸਭ ਤੋਂ ਵਧੀਆ ਇਹ ਸੀਰੀ ਛੋਲੇ ਵਧੀਆ ਲੱਗਦੇ ਨੇ ਜੀ ਉਰੇ, ਤੇ ਮੁਰਗਾ ਵੀ ਬਹੁਤ ਵਧੀਆ ਬਣਾਉਂਦੇ ਨੇ, ਟੇਸਟ ਇੱਕ ਨੰਬਰ ਹੈ ਇਹਨਾਂ ਦਾ।
ਅੱਛਾ, ਟੇਸਟ ਇੱਕ ਨੰਬਰ। ਤੇ ਹੁਣ ਜਿਹੜੇ ਲੋਕ ਦੇਖਦੇ ਨੇ, ਕੀ ਕਹੋਗੇ ਉਹਨਾਂ ਨੂੰ?
ਇੱਕ ਵਾਰੀ ਆ ਕੇ ਉਰੇ ਟੇਸਟ ਕਰੋ, ਤੁਸੀਂ ਆਪ ਕਹੋਗੇ ਵੀ ਹਾਂ ਵੀ ਕੋਈ ਗੱਲਬਾਤ ਹੈ ਇਹਨਾਂ ਦੀ।
ਗੱਲਬਾਤ ਹੈਗੀ ਹੈ। ਜਿਹੜਾ ਫੂਡ ਦਾ ਟੇਸਟ ਲੈ ਰਹੇ ਨੇ, ਇਹਨਾਂ ਤੋਂ ਜਾਣਦੇ ਆ। ਤੇ ਵੀਰੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸ਼ੇਰਪੁਰ ਤੋਂ ਜੀ।
ਅੱਛਾ, ਸ਼ੇਰਪੁਰ ਤੋਂ। ਕੀ ਕੰਮ ਆਏ ਸੀ ਕੋਈ ਜਾਂ ਇਹਨਾਂ ਕੋਲੇ ਖਾਣ ਹੀ ਆਏ ਹੋ?
ਹਾਂ, ਵੈਸੇ ਕੰਮ ਵੀ ਹੈ ਸਪੈਸ਼ਲ। ਅਸੀਂ ਜਦੋਂ ਸ਼ੇਰਪੁਰ ਤੇ ਆਪਣਾ ਮਲੇਰਕੋਟਲੇ ਨੂੰ ਗੇੜਾ ਲੱਗਦਾ, ਅਸੀਂ ਜ਼ਰੂਰ ਖਾ ਕੇ ਜਾਂਦੇ ਜੀ। ਬਹੁਤ ਵਧੀਆ ਟੇਸਟ ਹੁੰਦਾ ਜੀ। ਆਪਾਂ ਹਰ ਮਹੀਨੇ ਵਿੱਚ ਦੋ ਤਿੰਨ ਗੇੜੇ ਲੱਗਦੇ ਹੀ ਨੇ ਆਪਣੇ।
ਅੱਛਾ,
ਉਹਦੇ ਬਸ ਉਹਦੇ ਕਰਕੇ ਨਾ ਅਸੀਂ ਰੋਟੀ ਪੂਰੀ ਖਾ ਕੇ ਜਾਂਦੇ ਜੀ ਟੇਸਟ।
ਖਾ ਕੇ ਜਾਂਦੇ ਹੋ।
ਹਾਂਜੀ।
ਤੇ ਬਾਕੀ ਆਪਣਾ ਕੰਮ ਕਾਹਦਾ ਵੈਸੇ?
ਕੰਮ ਆਪਣਾ ਫਾਸਟ ਫੂਡ ਦਾ ਹੈ ਜੀ।
ਫਾਸਟ ਫੂਡ ਦਾ ਕੰਮ ਹੈ।
ਹਾਂਜੀ, ਫਾਸਟ ਫੂਡ ਦਾ ਕੰਮ।
ਮਤਲਬ ਫਿਰ ਤਾਂ ਤੁਸੀਂ ਘੁੰਮਦੇ ਰਹਿੰਦੇ ਹੋਵੋਗੇ ਇੱਧਰ ਉੱਧਰ,
ਹਾਂਜੀ, ਕੁੰਭ ਦਾ ਇਹਦੇ ਤੇ ਜਦੋਂ ਵੀ ਆਪਣਾ ਮਲੇਰਕੋਟਲੇ ਗੇੜਾ ਲੱਗਦਾ ਨਾ, ਇਹਨੇ ਕੋਲ ਲੱਗਦਾ।
ਇਹਨਾਂ ਕੋਲੇ ਆਉਂਦੇ ਹੋ। ਫਿਰ ਹੋਰ ਜਗ੍ਹਾ ਵੀ ਟੇਸਟ ਕੀਤਾ ਹੋਊਗਾ, ਜੇ ਉਹਨਾਂ ਜਗ੍ਹਾ ਨਾਲ ਦੇਖੀਏ
ਉਹਨਾਂ ਤੋਂ ਖਾਣੇ ਤਾਂ ਕਾਫੀ ਹੁੰਦੇ, ਚਲੋ ਇਹਨਾਂ ਤੋਂ ਵਰਗਾ ਟੇਸਟ ਕਿਤੇ ਨਹੀਂ ਮਿਲਦਾ ਜੀ।
ਇਹਨਾਂ ਵਰਗਾ ਟੇਸਟ ਕਿਸੇ ਨੇ ਮਿਲਦਾ।
ਹਾਂਜੀ,
ਕੀ ਇਹਨਾਂ ਦੀ ਕਿਹੜੀ ਆਈਟਮ ਹੈ ਜਿਹੜੀ ਸਭ ਤੋਂ ਵਧੀਆ ਲੱਗਦੀ ਹੈ ਤੁਹਾਨੂੰ?
ਵਧੀਆ, ਸਾਰੀ ਆਈਟਮਾਂ ਵਧੀਆ ਨੇ ਜੀ ਮੈਨੂੰ। ਅਸੀਂ ਤਾਂ ਪੇਟੀ ਖਾਂਦੇ ਹਾਂ।
ਅੱਛਾ,
ਸਭ ਤੋਂ ਵਧੀਆ ਤੇ ਸਾਰੇ ਖਾ ਕੇ ਟੇਸਟ ਟੇਸਟ ਕਰ ਲਈ।
ਸਾਰੀਆਂ ਆਈਟਮਾਂ ਟੇਸਟ ਕਰ ਲਈਆਂ, ਸਾਰੀਆਂ ਵਧੀਆ ਨੇ।
ਹਾਂਜੀ।
ਕੀ ਬਾਤ ਹੈ। ਹੁਣ ਇੱਕ ਹੋਰ ਚੀਜ਼ ਦੀ ਇਨਫੋਰਮੇਸ਼ਨ ਦੇ ਦਈਏ, ਅਗਰ ਤੁਸੀਂ ਕੋਈ ਵੀ ਕੈਟਰਿੰਗ ਦਾ ਕਰਵਾਉਣਾ ਤਾਂ ਵੀ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ। ਉਹਦੀ ਜਾਣਕਾਰੀ ਵੀ ਆਪਾਂ ਵੀਰੇ ਉਹਨਾਂ ਤੋਂ ਲੈ ਲੈਂਦੇ ਹਾਂ। ਤੇ ਭਾਈ ਜਿਵੇਂ ਹੁਣ ਉਹ ਵੀਰੇ ਨੇ ਸਾਨੂੰ ਦੱਸਿਆ, ਕਹਿੰਦੇ ਵੀ ਉਹਨਾਂ ਨੇ ਵਿਆਹ ਦਾ ਜਿਹੜਾ ਪ੍ਰੋਗਰਾਮ ਉਹ ਵੀ ਤੁਹਾਡੇ ਤੋਂ ਹੀ ਕਰਵਾਇਆ ਸੀ।
ਹਾਂਜੀ ਬਾਈ।
ਤੇ ਜੇ ਕਿਸੇ ਨੇ ਮੈਰਿਜ ਵਗੈਰਾ ਦਾ ਪ੍ਰੋਗਰਾਮ ਕਰਵਾਉਣਾ ਹੋਵੇ, ਵੈਜ ਨਾਨ ਵੈਜ, ਉਹ ਵੀ ਆਪਾਂ ਲਾਉਂਦੇ ਆ।
ਹਾਂਜੀ ਹਾਂਜੀ, ਕਰ ਦੋਨੇ ਹੀ ਕਰ ਦਾਂਗੇ ਬਾਈ, ਨੋਨ ਵੈਜ ਵੈਜ ਦੋਨੇ ਹੀ ਕਰ ਦਾਂਗੇ। ਸਾਡੀ ਅਲੱਗ ਤੋਂ ਟੀਮ ਆ ਸਾਡੀ।
ਓਕੇ, ਅੱਛਾ, ਮਤਲਬ ਕੈਟਰਿੰਗ ਦਾ ਅਲੱਗ ਤੋਂ ਆਪਣਾ ਰੱਖਿਆ ਹੋਇਆ।
ਹਾਂ ਹਾਂ, ਆਪਣੀ ਸਾਰੀ ਆਪਣੀ ਟੀਮ ਆ, ਸਾਡੇ ਆਪਣੇ ਬੰਦੇ ਨੇ।
ਓਕੇ,
ਕੈਟਰਿੰਗ ਦਾ ਨੋਨ ਵੈਜ ਵੈਜ ਅਸੀਂ ਆਪ ਹੀ ਤਿਆਰ ਕਰਦੇ।
ਤੇ ਫਿਰ ਉਹਦੇ ਰੇਟਸ ਦੀ ਗੱਲ ਕਰ ਦਈਏ।
ਉਹਦੇ ਰੇਟ ਜੈਨੂਅਨ ਹੁੰਦੇ ਨੇ, ਕੋਈ ਬੜੀ ਗੱਲ ਨਹੀਂ ਬੜੀ ਜਿਵੇਂ ਹਾਈ ਲੈਵਲ ਤੇ ਕੋਈ ਲੈਂਦਾ ਨਾ, ਅਸੀਂ ਜੈਨੂਅਨ ਰੇਟ ਤੇ ਜੈਨੂਅਨ ਰੇਟ ਵਧੀਆ ਜਾਏਗਾ ਜੀ, ਹਰ ਇੱਕ ਬੰਦਾ ਵੀ ਮਤਲਬ ਸਾਨੂੰ ਕਹੂਗਾ ਵੀ ਕਰ ਲਓ।
ਜੈਨੂਅਨ ਰੇਟ 'ਚ ਮਤਲਬ ਵਧੀਆ ਜਾਇਕਾ ਜਿਹੜਾ ਲੋਕਾਂ ਨੂੰ ਕਰ ਲਓ। ਠੀਕ ਹੈ ਜੀ। ਤੇ ਵੀਰੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਹਨਾ। ਮਤਲਬ ਜਿਵੇਂ ਆਪਾਂ ਕਹਿੰਦੇ ਆ ਨਾ ਮਲੇਰਕੋਟਲੇ ਦੇ ਵਿੱਚ ਬਹੁਤ ਜੈਨੂਅਨ ਰੇਟਾਂ 'ਚ ਬਹੁਤ ਵਧੀਆ ਟੇਸਟ ਮਿਲਦਾ, ਤਾਂ ਉਹ ਟੇਸਟ ਇੱਥੋਂ ਮਿਲਦਾ। ਤੇ ਜਿਵੇਂ ਇਹ ਖਾਸ ਤੌਰ ਤੇ ਸਫਾਈ ਦਾ ਧਿਆਨ ਰੱਖਦੇ ਨੇ, ਕੁਆਂਟੀਟੀ ਦਾ ਧਿਆਨ ਰੱਖਦੇ ਨੇ ਤੇ ਜਾਇਕੇ ਦਾ। ਤੇ ਜਿਵੇਂ ਇਹਨਾਂ ਨੇ ਦੱਸਿਆ ਵੀ ਮਸਾਲੇ ਜਿਹੜੇ ਹੈਗੇ ਨੇ ਬਹੁਤ ਵਧੀਆ ਯੂਜ਼ ਕਰਦੇ ਨੇ। ਤੇ ਬਾਕੀ ਅਸੀਂ ਵੀ ਤੁਹਾਨੂੰ ਇਹੀ ਕਹਾਂਗੇ, ਇੱਕ ਵਾਰੀ ਉਰੇ ਆਓ, ਟੇਸਟ ਕਰਕੇ ਜਾਓ। ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਕਦੋਂ ਵੀ ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ। ਆਓ, ਤੁਹਾਨੂੰ ਬਾਕੀ ਲੱਗੇਗਾ ਕਿ ਬਹੁਤ ਵਧੀਆ ਜਿਹੜਾ ਟੇਸਟ ਹੈ ਦਿੰਦੇ ਨੇ। ਬਾਕੀ ਮਿਲਦੇ ਰਹਾਂਗੇ ਅੱਗੇ ਵੀ ਵੀਡੀਓਜ਼ ਦੇ ਨਾਲ। ਧੰਨਵਾਦ।